ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢੀਂਗੜਾ ਜਿਵੇਂ ਹਰ ਰੋਜ਼ ਅਸੀਂ ਤੁਹਾਨੂੰ ਇੱਕ ਸ਼ਾਮ ਦੀ ਆਰਤੀ ਦਿਖਾਉਂਦੇ ਆ ਐਸ ਵਕਤ ਅਸੀਂ ਪਹੁੰਚੇ ਆ ਠੱਪਰਚੀਨ ਹਨੂਮਾਨ ਮੰਦਿਰ ਮਾਲੜੀ ਗੇਟ ਪੁਰਚੀਨ ਹਨੂਮਾਨ ਮੰਦਿਰ ਮਾਲੜੀ ਗੇਟ ਦੇ ਵਿੱਚ ਤੁਹਾਨੂੰ ਸ਼ਾਮ ਦੀ ਆਰਤੀ ਜੋ ਹੈ ਦਿਖਾਉਣ ਜਾ ਰਹੇ ਆ ਕੈਮਰਾਮੈਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ ਇੱਕ ਤੋਂ ਲੈਰ ਨਿਊਜ਼ ਨਕੋਦਰ

और मनमान जी नाम विज्ञा बयाय हम मन देवच् हर जयंती बंगा गाली गणाली स्वामी लगातार मंगल पत्मानंद मंदिर करें गोरे जनम राम राम रे गोपा रे गोसा ना होरे मोतिराम रे अनुरेव राम राम करमनीय अरमम कते जोता रे गोपाल रे राम मिश्र तो मुझे आवे गोपाल गोब्रान कृष्ण अंगुवि नंद बलवाय रे श्री राधे राम 打你个妈！ ਤੁਹਾਨੂੰ ਪਰਚੀਨ ਹਨੂਮਾਨ ਮੰਦਿਰ ਮਾਲੜੀ ਗੇਟ ਨਕੋਦਰ ਦੀ ਜੋ ਆਰਤੀ ਸੀ ਅੱਜ ਮੰਗਲਵਾਰ ਤੇ ਸ਼ੁਭ ਮੌਕੇ ਤੇ ਇਸ ਨੂੰ ਦਿਖਾਈ ਆ ਸਾਡੇ ਨਾਮ ਮੰਦਿਰ ਦੇ ਪ੍ਰਯੋਗਕੀ ਉਹਨਾਂ ਨਾਲ ਤੇ ਡਿਜੀਟਲ ਮਾਧਿਅਮ ਨੇ ਜੈ ਜੀ ਰਾਮ ਜੀ ਜੈ ਜੈ सीताराम ਜੀ ਕਿੰਨਾ ਜੀ ਰਾਜੇਸ਼ ਸ਼ਰਮਾ हाँ जी हाँ जी अंदर जी जी आती है आज मत कोई मंदिर काफी देर तो बंद गया है हाँ जी हाँ जी तकरीबन कितनी देर बंद है बाईस तारीख से बंद रहा है जी 22 तारीख से बंद रहा है जी बाईस तारीख से 28 तारीख से कल से हम प्रारंभ किया है जी मंदिर खोला मंदिर खोलने के बाद जो भी हमें सरकार ने जो खोला है जी ये शर्तें जो वो देखा बताइए गए अंदर कोई भी श्रद्धालु कोई भी अगर मंदिर में आता है तो उसके मांस होना चाहिए और चप्पल जूते जो भी हैं उनका भी पालन कर रहे हैं सभी बाहर रखे जा रहे हैं और प्रसाद चंदन तिलक प्रसाद भोग वगैरह कोई की कोई बात नहीं है महामारी की वजह से सभी हमारे मार्केट वाले सभी सहयोग करते हैं पूरी तरह से हर तरह से अपना के महामारी को किसी भी तरह से खत्म किया जाए हनुमान जी से भी यही प्रार्थना करते हैं संकट का टाइम है जो सुमर है प्रदान करें जय श्री पंडित जी जो ये मंदिर है, है।, है अंदर जो कर जैसे पर्दा लगाया पर्दा लगाने के बाद भगवान का भोग वगैरह लगाया भोग लगाने के बाद अपना बस दोनों टाइम दोनों टाइम सुबह शाम भगवान का भोग भी लगते हैं सुबह मनाते है तो आप क्या संदेश देना चाहते हैं अब सब कुछ ठीक है जो भी हमारे जो सरकार के ਸਮਝੇ ਤਾਂ ਆਕਸੀਜਨ ਦਾ ਅਸੀਂ ਉਸਦਾ ਪਾਲਨ ਕਰਾਂਗੇ ਉਸੇ ਅਨੁਸਾਰ ਚੱਲੇਗਾ ਇੱਕ ਹੋਰ ਭਗਤ ਜੀ ਸਾਡੇ ਨਾਲ ਨੇ ਉਹਨਾਂ ਨਾਲ ਤੁਹਾਡੀ ਗੱਲ ਹੋ ਤੋਂ ਨੇ ਜੈ ਸੇਨਾ ਜੀ ਜੈ ਸੇਨਾ ਜੀ ਲਖਮੀਂਦਾਂ ਤੁਲੀ ਜੀ ਜੀ ਜਦੋਂ ਮਾਨ ਮੰਤਰੀ ਆਪਕੀ ਜੀ ਪੁੱਛੇ ਹਾਂ ਜੀ ਹਾਂ ਕਿ ਕਾਫੀ ਦੇਰ ਬਾਅਦ ਕੁਝ ਸ਼ਰਤਾਂ ਦੇ ਨਾਲ ਇਹ ਮੰਦਰ ਨੂੰ ਖੋਲਿਆ ਗਿਆ ਜੀ ਇਸ ਵਾਰ ਕਿਸੇ ਸਰਕਾਰ ਦੇ ਹੁਕਮ ਦੇ ਹਿਸਾਬ ਦੇ ਨਾਲ ਅਸੀਂ ਚੱਲਣਾ ਚਾਹੁੰਦੇ ਜਿੱਦਾਂ ਸਰਕਾਰ ਦੇ ਹੁਕਮ ਤੋਂ ਹਾਂ ਆਸਤੀ ਪੀਟ ਕੈਂਪ ਵੀ ਹੋ ਰਹੀ ਹੈ ਤੇ ਬਾਕੀ ਜਨਤਾ ਨੂੰ ਇਹੀ ਕਿਹਾ ਜਾ ਰਿਹਾ ਕਿ ਮਤਲਬ ਕਿ ਕੋਈ ਯਾਦ ਆਈ ਨਾ ਕੱਛੀ ਨਹੂ ਮਤਲਬ ਉਹ ਕਿਹਾ ਤੁਸੀਂ ਆਓ ਮੱਥਾ ਟੇਕੋ ਸਕੇ। ਇਹ ਪਗਜਨ ਆ ਰਹੇ ਜੀ। ਪਗਜਨ ਆ ਰਹੇ ਆ ਮਤਲਬ ਕਿ ਬਹੁਤ ਸਲੋ ਸਲੋ ਮਤਲਬ ਹਾਂ ਘਟਾ ਰਹੇ। ਘਟਾ ਰਹੇ ਆ। ਇਸ ਤੋਂ ਇਲਾਵਾ ਜਿਹੜੀ ਕਰੋਨਾ ਮਹਾਮਾਰੀ ਜਿਹੜੀ ਫੈਲੀ ਆ। ਇਸ ਦੇ ਵਾਸਤੇ ਹੁਣ ਅਸੀਂ ਅੱਗੇ ਬੇਤੀ ਕਰਦੇ ਆਂ ਕਿ ਸਾਰੇ ਸਭ ਵੇਚਦੇ ਮਤਲਬ ਕਿ ਕਰੋਨਾ ਦਾ ਸੰਕਟ ਜੁਲਕਰ ਅਣਮਾਜੀ ਅੱਗੇ ਸਾਰੇ ਸੰਕਟ ਜੁਲਕਰ ਤੇ ਪਏ ਹੋ ਵੀ ਇਹ ਕਰਨਗੇ। ਕੋਈ ਸੀ ਜੋ ਤੁਹਾਨੂੰ ਹਨੂਮਾਨ ਜੀ ਦੀ ਆਰਤੀ ਪਛੀਨ ਹਨੂਮਾਨ ਮੰਦਿਰ ਜਿਹੜਾ ਮਾਲੇੜੀ ਗੇਟ ਦੇ ਵਿੱਚ ਇਹ ਸਥਿਤ ਹੈਗਾ ਉੱਥੇ ਦੀ ਆਰਤੀ ਤੁਹਾਨੂੰ ਦਿਖਾਈ ਕੈਮਰਾਮੈਨ ਸੁਮੇਤ ਟੀਮੜਾ ਦੇ ਨਾਲ ਸ਼ਸ਼ੀਲ ਧੀੜਾ ਇਕ ਪਲ ਹੈ ਨਿਪਟੋਦਾ